ਜਹਨ ਜੀ ਕੋਈ ਗੱਲ ਕੋਈ ਗੱਲ ਅੱਜ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਕੋਲ ਵਿਸ਼ਾਲ ਜੀ ਜਿਹੜੇ ਮੜੂਲੀ ਬਰਾਮਣਾ ਤੇਰੇ ਚ ਇੱਕ ਕਰਾਰ ਇਹ ਜਿਹੜੇ ਟੂਰਨਾਮੈਂਟ ਹੈ ਉਹ ਕਰਾਉਣ ਜਾ ਰਹੇ ਹੈ ਇਹ ਜਗਤਗੁਰੂ ਛੇਦਗੁਰ ਰਵਿਦਾਸ ਜੀ ਮਹਾਰਾਜ ਜੀ ਦੇ 699 ਪ੍ਰਕਾਸ਼ ਪੂਰਵ ਨੂੰ ਸਮਰਪਿਤ ਸਤਵਾਂ ਆਲ ਇੰਡੀਆ ਦੇ ਇੰਟਰ ਡਿਸਟ੍ਰਿਕਟ ਬਾਸਕਟਬਾਲ ਜਿਹੜਾ ਕੈਂਪ ਹੈ ਉਹ ਲਵਾ ਰਹੇ ਹੈ ਜਿਹੜਾ 1 ਮਾਰਚ ਤੋਂ 28 ਮਾਰਚ ਤੋਂ ਲੈ ਕੇ 1 ਮਾਰਚ ਤੱਕ ਹੋ ਰਿਹਾ ਜਿਹਦੇ ਵਿੱਚ ਮੈਂ ਦੇਖਿਆ ਕਿ ਵਿਸ਼ਾਲ ਜੀ ਹਰ ਸਾਲ ਦੀ ਤਰ੍ਹਾਂ ਇਹ ਬਹੁਤ ਉਤਸ਼ਾਹ ਦੇ ਨਾਲ ਮਨਾ ਰਹੇ ਆ ਇਸ ਸਾਲ ਵੀ ਮਨਾ ਰਹੇ ਆ ਤੇ ਆ ਉਹਦੇ ਵਿੱਚ ਕੀ ਕਰਦੇ ਆ ਕਿ ਇਹਨਾਂ ਨੇ ਇਸ ਟਾਈਮ ਛੋਟੇ ਜਿਹਰੇ ਬੱਚੇ ਆ ਉਹਨਾਂ ਨੂੰ ਵੀ ਪਾਗ ਲੈਣ ਵਾਸਤੇ ਜਿਹੜੀਆਂ ਉਹਨੀਆਂ ਟੀਮਾਂ ਬਣਾਈਆਂ ਤੇ ਮੇਨ ਮੋਟਿਵ ਇਹਨਾਂ ਦਾ ਕੀ ਹੈ ਇਹਨਾਂ ਦਾ ਮੇਨ ਮੋਟਿਵ ਹੋ ਗਈ ਹੈ ਜੋ ਇਸ ਟਾਈਮ ਪੰਜਾਬ ਪੁਲਿਸ ਦਾ ਮੋਟਿਵ ਹੈ ਤੇ ਪੰਜਾਬ ਸਰਕਾਰ ਦਾ ਮੋਟਿਵ ਹੈ ਕਿ ਜਿਹੜੇ ਬੱਚੇ ਆ ਇਨਾਂ ਨੂੰ ਨਸ਼ਿਆਂ ਤੋਂ ਬਚਾਇਆ ਜਾਵੇ ਕਿ ਜਿਹੜੇ ਬੱਚੇ ਕਰਦੇ ਆ ਉਹਨਾਂ ਨੂੰ ਉਸ ਚੀਜ਼ ਤੋਂ ਨਸ਼ਿਆਂ ਤੋਂ ਕਿਵੇਂ ਮੁਕਤ ਕਰਨਾ ਇਹਦੇ ਨਾਲ ਨਾਲ ਅਸੀਂ ਵਿਸ਼ਾਲ ਜੀ ਨੇ ਇੱਕ ਨਵੀਂ ਚੀਜ਼ ਅਸੀਂ ਹੋਰ ਸ਼ੁਰੂ ਕਰ ਰਹੇ ਆ ਕਿ ਜਿੰਨਾ ਵੀ ਬੱਚਿਆਂ ਨੇ ਸਨ 25 ਦੇ ਵਿੱਚ ਸਨ 24 ਦੇ ਵਿੱਚ ਬਿਨਾਂ ਦਾਜ ਦੇਹਜ ਦੇ ਸ਼ਾਦੀ ਕੀਤੀ ਹੈ ਉਹ ਵੀ ਬੱਚੇ 28 ਮਾਰਚ ਨੂੰ ਉੱਥੇ ਆਉਣ ਉਹਨਾਂ ਨੂੰ ਵੀ ਸਨਮਾਨਤ ਜਿਹੜਾ ਕੀਤਾ ਜਾਵੇਗਾ ਤੇ ਨੰਬਰ 2 ਜਿਹੜਾ ਕਿਸੇ ਬੱਚੇ ਨੇ ਕੋਈ ਨਸ਼ਾ ਕਰਦਾ ਸੀ ਆਪਣੀ ਗਲਤ ਸੋਸਾਇਟੀ ਕਰਕੇ ਨਸ਼ਾ ਕਰਨ ਲੱਗਾ ਸੀ ਤੇ ਉਹ ਨਸ਼ਾ ਉਸ ਬੱਚੇ ਨੇ ਛੱਡ ਦਿੱਤਾ ਉਹ ਵੀ ਪੁਲਿਸ ਆਪਣੇ ਪੇਰੈਂਟਸ ਦੇ ਨਾਲ ਤੇ ਆਪਣੇ ਸਰ ਜਿਹੜੇ ਸਰਪੰਚ ਸਹਿਬਾਨ ਆ ਉਹਨਾਂ ਦੇ ਨਾਲ 28 ਤਰੀਕ ਨੂੰ ਅਮਰੂਲੀ ਬ੍ਰਾਹਮਣਾ ਪਹੁੰਚੇ ਉਹਨੂੰ ਵੀ ਅਸੀਂ ਜਿਹੜਾ ਸਨਮਾਨਤ ਕਰਾਂਗੇ ਇਹ ਸਨਮਾਨ ਇਸ ਕਰਕੇ ਕੀਤਾ ਜਾ ਰਿਹਾ ਤੇ ਇਹਨਾਂ ਲੋਕਾਂ ਵੱਲ ਦੇਖ ਕੇ ਇਹਨਾਂ ਬੱਚੇ ਵੱਲ ਦੇਖ ਕੇ ਹੋਰ ਜਿਹੜੇ ਬੱਚੇ ਆ ਉਹ ਉੱਭਰ ਕੇ ਸਾਹਮਣੇ ਆਉਣਗੇ ਕਿ ਜਿਹੜੀ ਦਾਜ ਰੂਪੀ ਇੱਕ ਕਲੰਕਾ ਉਹ ਦੂਰ ਹੋਏਗਾ ਕਿ ਜਿਹੜੇ ਬੱਚੇ ਜਿਹੜੇ ਨਸ਼ੇ ਕਰਦੇ ਆ ਉਹ ਨਸ਼ਿਆਂ ਤੋਂ ਦੂਰ ਹੋਣਗੇ ਮੈਂ ਪ੍ਰਮਾਤਮਾ 'ਤੇ ਅਰਦਾਸ ਕਰਦਾ ਕਿ ਵਿਸ਼ਾਲ ਜੀ ਨੂੰ ਤੇ ਇਹਨਾਂ ਦੀ ਜਿਹੜੀ ਟੀਮ ਹੈ ਜਿਹੜੀ ਮਰੂਲੀ ਬ੍ਰਾਹਮਣਾਂ ਦੀ ਪ੍ਰਮਾਤਮਾ ਨੇ ਹਮੇਸ਼ਾ ਹੀ ਚੜ੍ਹਦੀ ਕਲਾ ਬਖਸ਼ੇ ਥੈਂਕ ਯੂ